ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਤੁਹਾਡੇ? ਸੋ ਪਹੁੰਚ ਚੁੱਕੇ ਹਾਂ ਗਦੜਿਆਣੀ ਪਿੰਡ, ਲਹਿਰੇ ਗਾਗੇ ਦੇ ਕੋਲ। ਲਹਿਰੇ ਗਾਗੇ ਤੋਂ ਦਸ ਕਿਲੋਮੀਟਰ ਦੂਰ ਹੈ ਪਿੰਡ। ਸੋ ਕਾਫੀ ਆਰਟਿਸਟ ਆਏ ਹੋਏ ਨੇ। ਮੈਂ ਸਵੇਰ ਦੀ ਨੌ ਵਜੇ ਦੀ ਆਈ ਹੋਈ ਹਾਂ, ਬਾਕੀ ਸਾਰੇ ਅੱਧਾ ਪੌਣਾ ਘੰਟਾ ਲੇਟ ਆਏ। ਚਾਹ ਪੀ ਲਈ ਆ, ਪ੍ਰਸ਼ਾਦਾ ਪਾਣੀ ਹਜੇ ਛਕਣਾ। ਸੋ ਤਾਰੀ ਸੀਨ ਕੱਢਣ ਚਲੇ ਗਿਆ। ਤਾਰੀ ਦਾ ਇਹ ਚੈਨਲ ਆ ਮਿਸਟਰ ਐਂਡ ਮਿਸਿਜ ਭੰਗੂ। ਸੋ ਬਹੁਤ ਘੈਂਟ ਘੈਂਟ ਕੰਸੈਪਟ ਇਸ ਚੈਨਲ ਤੇ ਆਉਂਦੇ ਆ। ਬਣੇ ਰਹੋ ਬਲੌਗ ਦੇ ਨਾਲ। ਜਿਹੜੇ ਹੋਰ ਆਰਟਿਸਟ ਆਏ ਆ, ਉਹਨਾਂ ਨਾਲ ਵੀ ਮਿਲਵਾਉਂਗੀ ਕੀ ਸਟੋਰੀ ਹੈ। ਸਟੋਰੀ ਹਜੇ ਨਹੀਂ ਆਪਣੇ ਚੈਨਲ ਤੇ ਵੈਬ ਸੀਰੀਜ਼ ਸ਼ੁਰੂ ਨਹੀਂ ਕੀਤੀ, ਪਰ ਇਹਦੇ ਜਿਹੜੇ ਪਾਰਟ ਹੈ ਉਹ ਘੱਟੋ ਘੱਟ ਪੰਦਰਾਂ ਤੋਂ ਵੀਹ ਸ਼ੂਟ ਹੋ ਚੁੱਕੇ ਨੇ। ਸੋ ਜਿੱਦਾਂ ਤੁਸੀਂ Mister and Missus Bhangu YouTube channel ਤੇ ਪਹਿਲਾਂ ਹੀ ਵੈਬ ਸੀਰੀਜ਼ ਨੂੰ ਪਿਆਰ ਦੇ ਰਹੇ ਹੋ, ਉਵੇਂ ਉਮੀਦ ਕਰਦੀ ਹਾਂ ਤੁਸੀਂ ਪੱਗ ਵੈਬ ਸੀਰੀਜ਼ ਨੂੰ ਵੀ ਇੱਦਾਂ ਹੀ ਪਿਆਰ ਦਿਓਗੇ। ਸੋ ਬਣੇ ਰਹੋ ਬਲੌਗ ਦੇ ਨਾਲ। ਧੰਨਵਾਦ। ਤੁਹਾਡੀ ਆਪਣੀ Kuldeep Dosanjh ਉਰਫ ਸਰਜੀਤ ਕੌਰ। ਲਓ ਜੀ, ਲਓ ਜੀ, ਲਓ ਜੀ, ਬਹਾਲ ਭਾਜੀ ਮਾਨਸਾ, ਬਹਾਲ ਮਾਨਸਾ, ਠੀਕ ਹੋ?
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਬਹੁਤ ਵਧੀਆ ਜੀ।
ਕਿਵੇਂ ਚੱਲ ਰਹੀ ਹੈ ਜ਼ਿੰਦਗੀ?
ਬਹੁਤ ਵਧੀਆ ਚੱਲ ਰਿਹਾ ਜੀ ਕੰਮ।
ਜਵਾਕ ਜਿੱਲੇ ਠੀਕ ਨੇ?
ਹਾਂਜੀ, ਸਭ ਠੀਕ ਠਾਕ ਹੈ ਜੀ।
ਕੰਮ ਕਾਰ ਠੀਕ ਹੈ?
ਕੰਮ ਕਾਰ ਬਹੁਤ ਵਧੀਆ ਜੀ, ਭੈਣ ਭਰਾਵਾਂ ਦੀ ਦਵਾ ਜੀ, ਤੁਹਾਡੇ ਵਰਗੇ ਜਦੋਂ ਨਾਲ ਹੋਣ ਸਾਡੇ ਆਰਟਿਸਟ।
ਉਹ ਨਹੀਂ ਨਹੀਂ, ਵਾਹਿਗੁਰੂ ਦੀ ਮਿਹਰ ਆ, ਭੈਣ ਭਾਈਆਂ ਦੀ ਤਾਂ ਚਲੋ ਬਾਅਦ ਵਿੱਚ ਆ।
ਨਹੀਂ, ਵਾਹਿਗੁਰੂ ਤਾਂ ਜੋ ਮਿਹਰ ਕਰਦਾ ਕਰਦਾ ਜੀ, ਪਰ ਜਿਹੜੇ ਨਾਲ ਦੀਆਂ ਬਾਹਾਂ ਹੁੰਦੀਆਂ ਨੇ ਨਾ, ਭੈਣ ਭਾਈ ਹੁੰਦੇ ਨੇ, ਉਹ ਵੀ ਬਹੁਤ ਜ਼ਿਆਦਾ ਸਪੋਰਟ ਕਰਦੇ ਹੁੰਦੇ ਕਿਤੇ ਨਾ ਕਿਤੇ ਬੰਦਾ।
ਜੀ ਜੀ, ਕਾਫੀ ਦਿਨਾਂ ਬਾਅਦ ਆਪਾਂ ਇਕੱਠੇ ਹੋਏ ਆ ਸਰ। ਇਹ ਸਾਡੀ ਵੈਬ ਸੀਰੀਜ਼ ਆ ਜਿਹੜੀ ਮਿਸਟਰ ਐਂਡ ਮਿਸਿਜ ਭੰਗੂ, ਜਿਵੇਂ ਮੈਂ ਪਹਿਲਾਂ ਤੁਹਾਨੂੰ ਪਹਿਲਾਂ ਤੁਹਾਨੂੰ ਦੱਸਿਆ ਕਲਿੱਪ ਵਿੱਚ, Mister and Missus Bhangu YouTube channel ਆ ਤੇ ਵੈਬ ਸੀਰੀਜ਼ ਹੈਗੀ ਆ ਪੱਗ।
ਹਾਂਜੀ ਹਾਂਜੀ,
ਇਹਦੇ ਵਿੱਚ ਜਿਹੜਾ ਬਹਾਲ ਮਾਨਸਾ ਹੁਣੀ ਆ, ਉਹ ਮੇਰੇ ਬਣੇ ਹੋਏ ਆ ਬ੍ਰਦਰ। ਸੋ ਮੇਰੇ ਹਸਬੈਂਡ ਜਿਹੜੇ ਐਕਸਪਾਇਰ ਹੋ ਗਏ ਆ ਤੇ ਮੈਨੂੰ ਬਹੁਤ ਹੌਸਲਾ ਦਿੰਦੇ ਆ ਤੇ ਮਾੜੇ ਚੰਗੇ ਟਾਈਮ ਵਿੱਚ ਮੇਰਾ ਸਾਥ ਦਿੰਦੇ ਆ। ਸੋ ਆਪਾਂ ਨੂੰ ਇਹ ਤਾਂ ਚਲੋ ਸਾਡੀ ਹੈਗੀ ਸਟੋਰੀ, ਪਰ ਆਪਾਂ ਨੂੰ ਅਸਲੀ ਜ਼ਿੰਦਗੀ ਵਿੱਚ ਵੀ ਆਪਣੇ ਭੈਣ ਭਾਈਆਂ ਦਾ ਸਾਥ ਦੇਣਾ ਚਾਹੀਦਾ।
ਬਹੁਤ ਜ਼ਰੂਰੀ ਹੈ ਜੀ।
ਬਿਲਕੁਲ, ਜਿਹੜਾ ਆਪਣਾ ਥੋੜ੍ਹਾ ਜਿਹਾ ਹੋਵੇ ਮਾਤੜ ਬੰਦਾ ਹੋ ਹੋਵੇ ਭੈਣ ਭਰਾ ਮੇਰੇ ਵਰਗਾ, ਤੇ ਬਹਾਲ ਸਰ ਨੇ ਬਹੁਤ ਇਹਦੇ ਵਿੱਚ ਮੇਰਾ ਭਰਾ ਬਣ ਕੇ ਮੇਰਾ ਸਾਥ ਦਿੱਤਾ। ਸੋ ਇਸੇ ਤਰ੍ਹਾਂ ਤੁਸੀਂ ਅਸਲੀ ਜ਼ਿੰਦਗੀ ਵਿੱਚ ਵੀ ਆਪਣੇ ਭੈਣ ਭਰਾਵਾਂ ਦਾ ਸਾਥ ਦਿਆ ਕਰੋ।
ਨਹੀਂ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਜੀ ਇੱਥੇ, ਮੈਂ ਨਿੱਜੀ ਜ਼ਿੰਦਗੀ 'ਚ ਵੀ ਦੇਖੋ, ਤੁਹਾਨੂੰ ਆਰਟਿਸਟ ਤੌਰ 'ਤੇ ਮੈਂ ਤੁਹਾਡੀ ਬਹੁਤ ਰਿਸਪੈਕਟ ਕਰਦਾ ਅਤੇ ਹਮੇਸ਼ਾ ਹੀ ਮੇਰੀ ਇਹ ਕੋਸ਼ਿਸ਼ ਹੁੰਦੀ ਹੈ ਵੀ ਜੇ ਕਿਤੇ ਕੋਈ ਵਧੀਆ ਕੰਮ ਜਿਹੜਾ ਹੁੰਦਾ, ਕੋਈ ਇਹੋ ਜਿਹਾ ਕੰਮ ਹੁੰਦਾ, ਮੈਂ ਤੁਹਾਡਾ ਹੀ ਕਹਿਣਾ ਹੁੰਦਾ ਸੈੱਟ ਵਾਲਿਆਂ ਨੂੰ।
ਜੀ। ਹੂੰ। thank you so much. ਹੂੰ। ਬਿਲਕੁਲ, ਇਹਨਾਂ ਨੇ ਮੈਨੂੰ ਬਹੁਤ ਅੱਛੇ ਕਾਸਟਿੰਗ ਡਾਇਰੈਕਟਰ ਗੁਰਪ੍ਰੀਤ ਨਾਲ ਮਿਲਾਇਆ ਸੀ ਤੇ ਗੁਰਪ੍ਰੀਤ ਸਰ ਨੇ ਮੈਨੂੰ ਕਾਫੀ ਵੱਡੇ ਪ੍ਰੋਜੈਕਟਾਂ ਵਿੱਚ ਕੰਮ ਕਰਨ ਦਾ ਮੌਕਾ ਦਵਾਇਆ। ਸੋ ਜਦੋਂ ਵੀ ਮੈਂ ਕਿਸੇ ਵੱਡੇ ਪ੍ਰੋਜੈਕਟ 'ਤੇ ਜਾਂਦੀ ਹਾਂ, ਗੁਰਪ੍ਰੀਤ ਸਰ ਮੈਨੂੰ ਭੇਜਦੇ ਆ ਤੇ ਮੈਂ ਬਹਾਲ ਸਰ ਹੁਣਾਂ ਦਾ ਜ਼ਰੂਰ ਜ਼ਿਕਰ ਕਰਦੀ ਹੁੰਦੀ ਹਾਂ ਤੇ thank you ਕਰਦੀ ਹੁੰਦੀ ਹਾਂ।
ਇੱਕ ਗੱਲ ਤੁਹਾਨੂੰ ਹੋਰ ਦੱਸਦਾ ਜੀ, ਇੱਕ ਗੱਲ ਤੁਹਾਨੂੰ ਹੋਰ ਦੱਸ ਰਿਹਾ ਜੀ, ਆਉਣ ਵਾਲੇ ਦਿਨਾਂ 'ਚ ਤੁਸੀਂ ਹੋਰ ਵੀ ਕਿਸੇ ਵੱਡੇ ਸੈੱਟ 'ਤੇ ਜਾ ਰਹੇ ਹੋ।
ਜੀ। ਅੱਛਾ ਜੀ, ਧੰਨਵਾਦ ਜੀ, ਧੰਨਵਾਦ।
ਹਾਂਜੀ ਹਾਂਜੀ
ਮੈਨੂੰ ਪਤਾ ਤੁਸੀਂ ਉੱਥੇ ਮੇਰੀ ਸਿਫਾਰਸ਼ ਪਾਈ ਹੋਣੀ ਆ।
ਹਾਂਜੀ,
ਸੋ ਬਣੇ ਰਹੋ ਸਾਡੇ ਬਲੌਗ ਦੇ ਨਾਲ, ਜਿਹੜੇ ਹੋਰ ਆਰਟਿਸਟ ਆਉਣਗੇ ਉਹਨਾਂ ਨਾਲ ਵੀ ਮਿਲਾਉਣਗੇ।
ਸਤਿ ਸ਼੍ਰੀ ਅਕਾਲ।
ਰੱਬ ਰਾਖਾ।
ਦੋਸਤੋ, ਤੁਹਾਨੂੰ ਦੱਸਿਆ ਸੀ ਵੀ ਮਿਸਟਰ ਐਂਡ ਮਿਸਿਜ ਭੰਗੂ ਗਦੜਿਆਣੀ ਪਿੰਡ ਸ਼ੂਟ ਤੇ ਆਏ ਹੋਏ ਆ। ਬੁਰਾ ਹਾਲ ਹੋਇਆ ਪਿਆ, ਸਿਹਤ ਠੀਕ ਨਹੀਂ, ਬੁਖਾਰ ਹੋਇਆ ਆ ਤੇ ਪੇਨ ਵੀ ਹੋ ਰਹੀ ਹੈ ਧੌਣ ਵਿੱਚ, ਸਰਵਾਈਕਲ ਦੀ ਪ੍ਰੋਬਲਮ ਆ। ਤੇ ਪਹਿਲਾਂ ਤਾਂ ਸਾਗ ਨਾਲ ਰੋਟੀਆਂ ਖਾਧੀਆਂ, ਲੱਸੀ ਦਾ ਗਲਾਸ ਪੀਤਾ। ਉਸ ਤੋਂ ਬਾਅਦ ਫਿਰ ਇੱਕ ਸੀਨ ਦੇ ਵਿੱਚ ਅਮਰੂਦ ਖਾਣਾ ਪਿਆ, ਪੂਰਾ ਅਮਰੂਦ ਖਾ ਲਿਆ। ਤੇ ਹੁਣ ਨੇਹਾ ਦੇ ਗਈ ਆ ਸੰਤਰਾ, ਸੰਤਰਾ ਖਾ ਰਹੇ ਆ। ਸੋ ਤਾਰੀ ਹੁਣੀ ਗਏ ਹੋਏ ਆ ਸੀਨ ਕੱਢਣ ਗਦੜਿਆਣੀ ਖੇਤਾਂ ਦੇ ਵਿੱਚ, ਤੇ ਉਹ ਜਦੋਂ ਆਉਣਗੇ ਫਿਰ ਸਾਡਾ ਕੰਮ ਸ਼ੁਰੂ ਹੋਣਾ। ਅਸੀਂ ਤਾਂ ਹਜੇ ਫ੍ਰੀ ਬੈਠੇ ਹਾਂ। ਲਓ ਜੀ, ਲੱਗ ਗਈਆਂ ਰੌਣਕਾਂ, ਆ ਗਿਆ ਤਾਰੀ, ਸੱਤਾ, ਬਿੱਲਾ। ਸੀਨ ਤੇ ਡਿਸਕਸ ਹੋ ਰਹੀ ਹੈ। ਬੀਬੀਆਂ ਭੈਣਾਂ ਕੁਛ ਆਰਾਮ ਫਰਮਾ ਰਹੀਆਂ। ਉਹ ਕਾਕਾ ਭਾਜੀ ਖੜਾ ਉਧਰ ਫੋਨ ਤੇ ਕੁਛ ਦੇ ਰਹੇ, ਦੇਖ ਰਹੇ ਆ।
ਕੋਈ ਨਹੀਂ, ਬਸ ਅਜੇ ਤਾਂ ਲੱਗਿਆ ਰਹੇ
ਰਾਣੀ ਭੈਣ ਜੀ ਦੇ ਸੀਨ ਕੱਢਣੇ ਸੀ, ਉਹ ਅਸੀਂ ਕੱਢ ਲਏ।
ਆ। ਹੁਣ ਸੀ ਕਿਹਦਾ ਤੇ ਆ ਮਾਤਾ ਆ ਜਾਓ, ਆਪਣਾ ਸੀ।
ਤੇ ਆ ਆਪਣਾ, ਚਲੋ ਠੀਕ ਹੈ, ਆ ਗਿਆ ਜੀ।
ਹਾਂਜੀ।
ਲਓ ਜੀ, ਤਾਰੀ ਕੇ ਬਾੜੇ ਵਿੱਚ ਅਸੀਂ ਸੀਨ ਸੀਨ ਕਰਨ ਚੱਲੇ ਆ। ਤਾਰੀ, ਦੱਸ ਦੇ ਇਹ ਫਿਲਮ ਪਾਉਣੀ ਕਦੋਂ ਆਪਾਂ ਵੈਬ ਸੀਰੀਜ਼, ਬਲੌਗ ਵਿੱਚ ਦੱਸ ਦੇ।
ਇਹ ਫਿਲਮ ਪਾਉਣੀ ਆ ਕੱਲ ਨੂੰ ਪਾਉਂਗਾ ਮੈਂ ਉਹ ਪਾਰਟ, ਪਰਸੋਂ ਨੂੰ ਉਹ ਚੌਥੇ ਨੂੰ, ਮਤਲਬ ਕਿ ਅੱਜ
ਫਸਟ ਵੈਬ ਸੀਰੀਜ਼ ਦਾ ਭਾਗ ਆ ਰਿਹਾ ਪੱਗ ਦਾ,
ਕਬੀਲਦਾਰੀ ਦਾ ਬੋਝ।
ਪੱਗ ਕਬੀਲਦਾਰੀ ਦਾ ਬੋਝ।
ਨਹੀਂ, ਪੱਗ ਵਾਲਾ ਟਾਈਟਲ ਚੇਂਜ ਕਰਤਾ ਜੀ, ਆਪਾਂ ਹੁਣ ਰੱਖਤਾ ਕਬੀਲਦਾਰੀ ਦਾ ਬੋਝ। ਤੇ ਅੱਜ ਹੋ ਗਈ ਤਰੀਕ ਸਤਾਰਾਂ, ਕੱਲ ਨੂੰ ਅਠਾਰਾਂ, ਪਰਸੋਂ ਨੂੰ ਉੱਨੀ, ਵੀਹ ਤਰੀਕ ਨੂੰ ਐਪੀਸੋਡ ਆ ਜਾਊਗਾ ਜੀ।
ਸਤਾਰਾਂ, ਪਹਿਲਾ ਐਪੀਸੋਡ ਵੀਹ ਤਰੀਕ ਨੂੰ, ਕਬੀਲਦਾਰੀ ਦਾ ਬੋਝ।
ਹਾਂਜੀ, ਤੇ ਬਹੁਤ ਸੋਹਣਾ ਥੰਬਨੇਲ, ਬਹੁਤ ਹੀ ਸੋਹਣਾ ਕੰਮ ਸਾਡੇ ਆਰਟਿਸਟਾਂ ਦਾ, ਦੋਸਾਂਝ ਮੈਡਮ ਦਾ ਤੇ ਬਾਕੀ ਸਾਡੇ ਸਾਰੇ ਸਹਾਇਕ ਸਾਡੇ ਮਿੱਤਰ ਪਿਆਰਿਆਂ ਦਾ।
ਤੇ ਪੋਸਟਰ ਭੇਜ ਦਈ।
ਹਾਂ, ਪੋਸਟਰ ਤੁਹਾਨੂੰ ਪਾ ਦੂੰਗਾ।
ਠੀਕ ਹੈ ਜੀ, ਬਣੇ ਰਹੋ ਤੁਸੀਂ ਬਲੌਗ ਦੇ ਨਾਲ। ਤੇ ਮਿਸਟਰ ਐਂਡ ਮਿਸਿਜ ਭੰਗੂ, ਮੈਂ ਮਿਸਟਰ ਐਂਡ ਮਿਸਿਜ ਦੋਸਾਂਝ ਕਹਿਣ ਲੱਗੀ ਸੀ, Mister and Missus Bhangu YouTube channel ਤੇ ਉਹਦੇ ਤੇ ਸਾਡਾ ਇਹ ਫਿਲਮ ਆ ਰਹੀ ਹੈ, ਵੈਬ ਸੀਰੀਜ਼ ਆ ਰਹੀ ਹੈ ਕਬੀਲਦਾਰੀ ਦਾ ਬੋਝ। ਤੇ ਮੈਂ ਕਰਨ ਲੱਗੀ ਹੁਣ ਮੈਸਾਂ ਦਾ ਕੰਮ। ਟੈਂ ਟੈਂ ਟੈਂ। ਟੋਟਲੀ ਫ੍ਰੀ ਸੀਨ ਕਰਦੇ ਆ, ਹੁਣ ਪਤਾ ਨਹੀਂ ਕਿਹਦਾ ਸੀਨ ਹੈਗਾ ਕਿਹਦਾ ਨਹੀਂ। ਅਸੀਂ ਬਿਲਕੁਲ ਫ੍ਰੀ ਆ, ਕੁਛ ਪਤਾ ਨਹੀਂ ਲੱਗਦਾ ਕੀ ਕਰਨਾ ਕੀ ਨਹੀਂ, ਸੀਨ ਕਿੱਧਰ ਹੈ ਕਿੱਧਰ ਨਹੀਂ, ਇਹ ਵੀ ਨਹੀਂ ਪਤਾ ਲੱਗ ਰਿਹਾ। ਬਾਕੀ ਸੀਨ ਕਰ ਲਿਆ ਮੈਂ ਲਾਲ ਚੁੰਨੀ ਲੈ ਕੇ। ਕਿ ਮੇਰੀ ਬੇਟੀ ਪਾਲੀ ਅੱਜ ਆਈ ਨਹੀਂ, ਤੇ ਪਾਲੀ ਤੋਂ ਪਾਲੀ ਆਪਣੀ ਫਰੈਂਡ ਦੇ ਕਿਸੇ ਜਨਮ ਦਿਨ 'ਤੇ ਗਈ ਹੋਈ ਹੈ ਤੇ ਸੀਨ ਦੇ ਵਿੱਚ, ਸੋ ਮੈਂ ਵੀ ਉਹਦੇ ਨਾਲ ਚੱਲੀ ਹਾਂ ਉਹਦੇ ਲਈ ਸੂਟ ਲੈ ਕੇ। ਹੋਰ ਸੁਣਾਓ, ਤੁਸੀਂ ਸਾਰੇ ਠੀਕ ਠਾਕ ਹੋ?
ਅਸੀਂ ਹੈਗੇ ਹਾਂ ਇਸ ਵੇਲੇ ਗਦੜਿਆਣੀ, ਸ਼ੂਟ ਚੱਲ ਰਿਹਾ Mister and Missus Bhangu YouTube channel 'ਤੇ। ਬਾਕੀ ਅੱਜ ਬਲੌਗ ਵਿੱਚ ਕੁਛ ਨਹੀਂ ਹੈਗਾ, ਬਸ ਜਸਟ ਟਾਈਮ ਪਾਸ ਅੱਜ ਤਾਂ, ਕਿਉਂਕਿ ਆਰਟਿਸਟ ਕੋਈ ਕਿਤੇ ਗਿਆ, ਕੋਈ ਕਿਤੇ ਗਿਆ, ਕੋਈ ਕਿਤੇ ਗਿਆ, ਕੋਈ ਵੀ ਆਰਟਿਸਟ ਇਕੱਠੇ ਨਹੀਂ ਹੋਏ ਅਤੇ ਇਸ ਕਰਕੇ ਬਲੌਗ ਵੀ ਬਹੁਤਾ ਵੱਡਾ ਬਣਿਆ ਨਹੀਂ। ਪੰਜ ਚਾਰ ਮਿੰਟ ਦਾ ਜਿਹੜਾ ਬਣਿਆ ਮੈਂ ਉਹੀ ਪੋਸਟ ਕਰ ਦੇਣਾ ਫੇਸਬੁੱਕ 'ਤੇ ਵੀ ਅਤੇ ਆਪਣੇ YouTube 'ਤੇ ਵੀ। ਸੋ ਦੋਸਤੋ, ਬਾਕੀ ਕਿਵੇਂ ਲੱਗਦੀ ਤੁਹਾਨੂੰ ਆਨੰਦ ਵੈਬ ਸੀਰੀਜ਼ ਲੁੱਚਾ ਬੁੜਾ, ਇਹਦੇ ਬਾਰੇ ਜ਼ਰੂਰ ਦੱਸਿਆ ਕਰੋ। ਸੋ ਅੱਵਲ ਤਾਂ ਮੈਂ ਤੁਹਾਡੀ ਕਮੈਂਟਸ ਸਾਰੇ ਰੀਡ ਕਰ ਹੀ ਲੈਂਦੀ ਹਾਂ, ਪਰ ਫਿਰ ਵੀ ਜੇ ਕੋਈ ਸੁਝਾਅ ਹੁੰਦਾ ਤਾਂ ਜ਼ਰੂਰ ਦੱਸਿਆ ਕਰੋ, ਅਸੀਂ ਤੁਹਾਡੇ ਸੁਝਾਅ 'ਤੇ ਗੌਰ ਕਰਾਂਗੇ। ਸਾਗ ਦਾ ਸੀਜ਼ਨ ਸ਼ੁਰੂ ਹੋ ਚੁੱਕਾ। ਅੱਜ ਸਾਗ ਨਾਲ ਰੋਟੀਆਂ ਖਾਧੀਆਂ ਚਾਰ ਅਤੇ ਢਿੱਡ ਭਰਿਆ ਪਿਆ ਆ, ਹੁਣ ਕੁਛ ਵੀ ਖਾਣ ਨੂੰ ਰੂਹ ਨਹੀਂ ਕਰਦੀ। ਦੁਪਹਿਰੇ ਕਿਸੇ ਨੇ ਰੋਟੀ ਨਹੀਂ ਖਾਧੀ। ਸੋ ਸਾਗ ਤੁਹਾਨੂੰ ਪਤਾ ਹੀ ਆ, ਆਪਣੇ ਸਿਆਲ ਜਦੋਂ ਚੜ੍ਹ ਜਾਂਦਾ ਦਸ ਦਸ ਦਿਨ ਸਾਗ ਨਹੀਂ ਮੁੱਕਦਾ। ਸੋ ਇਹੀ ਹਾਲ ਹੈ ਹਰ ਇੱਕ ਥਾਂ 'ਤੇ ਸ਼ੂਟ 'ਤੇ, ਗਾਜਰਾਂ ਮਟਰ ਸਾਗ, ਗਾਜਰਾਂ ਮਟਰ ਸਾਗ। ਸੋ ਮੇਰੇ ਫੇਵਰੇਟ ਆ, ਪਰ ਫਿਰ ਵੀ ਇੰਨੇ ਨਹੀਂ ਖਾਧੇ ਜਾਂਦੇ। ਸੋ ਸ਼ੂਟ ਸਾਡਾ ਆਲਮੋਸਟ ਡਨ ਹੀ ਆ ਅਤੇ ਬਸ ਹੁਣ ਚੇਂਜ ਕਰਕੇ ਚਾਲੇ ਪਾਈਏ ਆਪਣੇ ਘਰਾਂ ਵੱਲ ਨੂੰ। ਸੋ ਕੱਲ੍ਹ ਨੂੰ ਨਵੇਂ ਸੈੱਟ 'ਤੇ ਜਾਵਾਂਗੇ, ਨਵੇਂ ਸੈੱਟ 'ਤੇ ਮਿਲਾਂਗੇ, ਜਾਵਾਂਗੇ ਸੰਗਰੂਰ। ਸੰਗਰੂਰ ਨਵੇਂ ਚੈਨਲ 'ਤੇ ਕੱਲ੍ਹ ਨੂੰ ਅਸੀਂ ਕੰਮ 'ਤੇ ਜਾਣਾ, ਸ਼ੂਟ 'ਤੇ ਜਾਣਾ ਅਤੇ ਕੱਲ੍ਹ ਨੂੰ ਤੁਹਾਨੂੰ ਮਿਲਦੇ ਹਾਂ ਇੱਕ ਨਵੇਂ ਬਲੌਗ ਦੇ ਨਾਲ। ਕੱਲ੍ਹ ਨੂੰ ਮੇਰੇ ਨਾਲ ਆਰਟਿਸਟ ਹੈਗੇ ਆ ਇੱਕ ਸਿਮਰਨ ਨਵੇਂ ਸ਼ਹਿਰ ਤੋਂ, ਹੀਰ ਮੂਨਕ ਤੋਂ, ਮਨਪ੍ਰੀਤ ਬਰਾੜ ਕੋਟਕਪੁਰੇ ਤੋਂ ਅਤੇ ਤੁਹਾਡੀ ਆਪਣੀ Kuldeep Dosanjh. ਸੋ ਕੱਲ੍ਹ ਦਾ ਬਲੌਗ ਬਹੁਤ ਹੀ ਘੈਂਟ ਹੋਣ ਵਾਲਾ ਹੈ ਅਤੇ ਕੱਲ੍ਹ ਦੇ ਬਲੌਗ ਦੀ ਤੁਹਾਨੂੰ I hope ਤੁਸੀਂ ਇੰਤਜ਼ਾਰ ਕਰਦੇ ਹੋਵੋਗੇ। ਸੋ ਕੱਲ੍ਹ ਬਲੌਗ ਪਾਵਾਂਗੇ ਨਵੇਂ ਚੈਨਲ ਤੋਂ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ।